Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਜਿਹੜੀ ਡੈਮੋਕ੍ਰੇਟਾਂ ਦੀ ਜਿੱਤ ਹੋਈ ਆ, ਉਹਦੇ ਵਿੱਚ ਲੈਟਿਨੋ ਅਮਰੀਕਨ ਵੋਟ ਡੈਮੋਕ੍ਰੇਟਾਂ ਵੱਲ ਗਈ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਜੈਂਡਰ ਸੰਬੰਧੀ ਅਦਾਲਤ ਨੇ ਫੈਸਲਾ ਸੁਣਾਇਆ ਤੇ ਫੈਸਲਾ ਟਰੰਪ ਪ੍ਰਸ਼ਾਸਨ ਦੇ ਹੱਕ ਵਿੱਚ ਆ। ਤੀਜੀ ਗੱਲਬਾਤ, ਐਲਨ ਮਸਕ ਦੀ ਤਨਖਾਹ ਦਾ ਮਾਮਲਾ। ਚੌਥੀ ਗੱਲਬਾਤ ਕਰਨੀ ਹੈ, ਇੱਕ ਹੋਰ ਨਸ਼ਾ ਲਿਆ ਰਹੀ ਕਿਸ਼ਤੀ ਦੇ ਉੱਤੇ ਹਮਲਾ ਕੀਤਾ ਗਿਆ ਤੇ ਆਖਰ ਦੇ ਵਿੱਚ ਫੂਡ ਸਟੈਂਪਾਂ ਦੀ ਪੇਮੈਂਟ ਸੰਬੰਧੀ ਨਵੇਂ ਹੁਕਮ ਜਾਰੀ ਕੀਤੇ ਗਏ, ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਸਭ ਤੋਂ ਪਹਿਲਾਂ ਇਲੈਕਸ਼ਨਸ ਦੀ ਗੱਲਬਾਤ। ਇਲੈਕਸ਼ਨ ਦੇ ਵਿੱਚ ਜਿਸ ਤਰੀਕੇ ਨਾਲ ਡੈਮੋਕ੍ਰੇਟਾਂ ਦੀ ਜਿੱਤ ਹੋਈ ਆ, ਉਹਦੀ ਹੁਣ ਪੁਣਛਾਣ ਕੀਤੀ ਜਾ ਰਹੀ, ਉਹਦੀ ਛਾਣਬੀਣ ਕੀਤੀ ਜਾ ਰਹੀ ਆ। ਉਸ ਗੱਲ ਨੂੰ ਤੋੜ ਕੇ ਦੇਖਿਆ ਜਾ ਰਿਹਾ ਕਿ ਹੋਇਆ ਕੀ ਆ। ਹੋਇਆ ਜੋ ਕੁਛ ਆ, ਉਹਦੇ ਵਿੱਚੋਂ ਇੱਕ ਗੱਲ ਇਹ ਸਾਹਮਣੇ ਆਈ ਆ, ਜਿਹੜੇ ਲੈਟਿਨੋ ਅਮਰੀਕਨ ਵੋਟਰ ਸੀਗੇ ਉਹ ਡੈਮੋਕ੍ਰੇਟਾਂ ਵੱਲ ਚਲੇ ਗਏ, ਖਾਸ ਕਰਕੇ ਨਿਊ ਜਰਸੀ ਤੇ ਵਰਜੀਨੀਆ ਦੇ ਵਿੱਚ। ਉਹਨਾਂ ਨੇ ਡੈਮੋਕ੍ਰੇਟਾਂ ਨੂੰ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਸਪੋਰਟ ਕੀਤੀ ਆ, ਜਿਹਦਾ ਕਾਰਨ ਬਣਿਆ ਕਿ ਐਡਾ ਵੱਡੀ ਉੱਥੇ ਫਰਕ ਪੈ ਗਿਆ, ਐਡੀ ਵੱਡੀ ਉੱਥੇ ਜਿੱਤ ਡੈਮੋਕ੍ਰੇਟਾਂ ਦੀ ਹੋਈ ਆ। ਯਾਰ, ਕਈ ਵਾਰੀ ਥੋੜ੍ਹੀਆਂ ਬਹੁਤੀਆਂ ਵੋਟਾਂ ਇੱਧਰ ਉੱਧਰ ਹੁੰਦੀਆਂ ਰਹਿੰਦੀਆਂ ਪਹਿਲੇ ਸਮੇਂ ਦੇ ਵਿੱਚ ਵੀ, ਪਰ ਇਹ ਸ਼ਿਫਟ ਬਹੁਤ ਵੱਡੀ ਆ। ਨਿਊ ਜਰਸੀ ਦੇ ਹਡਸਨ ਦੇ ਵਿੱਚ ਜਿਹੜੇ ਲੈਟਿਨੋ ਵੋਟਰਸ ਨੇ, ਸਾਰੇ ਦੇ ਸਾਰੇ ਮਤਲਬ ਘੁੰਮ ਗਏ ਉਹ ਬਹੁਤ, ਮਤਲਬ ਜਿਹਨੂੰ ਸਵਿੰਗ ਕਹਿੰਦੇ ਆ ਉਹ, ਉਸ ਤਰੀਕੇ ਦੇ ਨਾਲ ਉਹ ਘੁੰਮੇ ਆ 2024 ਨਾਲ ਜਦੋਂ ਇਹਨਾਂ ਦਾ ਮੁਕਾਬਲਾ ਕਰਕੇ ਦੇਖਦੇ ਆ। ਵਰਜੀਨੀਆ ਦੇ ਵਿੱਚ ਬਹੁਤ ਵੱਡੀ ਚੇਂਜ ਆਈ ਆ। ਜਿਹੜਾ ਮੈਨਸਸ ਪਾਰਕ ਆ, ਇੱਕ ਬਹੁਤ ਜ਼ਿਆਦਾ ਇਮੀਗ੍ਰੈਂਟ ਸਿਟੀ ਆ, ਡੈਮੋਕ੍ਰੈਟ ਉੱਥੋਂ 42 ਪੁਆਇੰਟਸ ਦੇ ਨਾਲ ਜਿੱਤੇ ਆ। 42 ਪੁਆਇੰਟਸ ਦਾ ਮਤਲਬ ਇਹ ਆ ਕਿ ਜਿੰਨਾ ਪਿਛਲੀ ਇਲੈਕਸ਼ਨ ਦੇ ਵਿੱਚ ਫਰਕ ਸੀ, ਉਹਦੇ ਨਾਲੋਂ ਦੁੱਗਣਾ। ਬਹੁਤ ਸਾਰੇ ਜਿਹੜੇ ਲੈਟਿਨੋ ਵੋਟਰਸ ਨੇ, ਉਹ ਰਾਸ਼ਟਰਪਤੀ ਟਰੰਪ ਦੀਆਂ ਸਖਤ ਇਮੀਗ੍ਰੇਸ਼ਨ ਨੀਤੀਆਂ ਤੇ ਉਹਨਾਂ ਦੇ ਇਮੀਗ੍ਰੈਂਟਸ ਦੇ ਉੱਤੇ ਜਿਹੜੇ ਸਖਤ ਐਕਸ਼ਨ ਹੋਏ ਆ, ਜਿੰਨੀ ਉਹਨਾਂ ਨੇ ਡੈਪੋਟੇਸ਼ਨ ਕੀਤੀ ਆ, ਜਿੰਨੀਆਂ ਆਈਸ ਦੀਆਂ ਰੇਡਾਂ ਪਈਆਂ ਤੇ ਜਿੰਨਾ ਕਮਿਊਨਿਟੀ ਦੇ ਵਿੱਚ ਡਰ ਪੈਦਾ ਹੋਇਆ, ਉਹ ਸਾਰੇ ਕੁਛ ਨੇ ਉਹਨਾਂ ਨੂੰ ਰਿਪਬਲਿਕਨ ਤੋਂ ਪਰੇ ਧੱਕ ਕੇ ਤੇ ਡੈਮੋਕ੍ਰੇਟਾਂ ਵੱਲ ਭੇਜ ਦਿੱਤਾ। ਜਿਹੜਾ ਡਰ ਸਿਟੀਜ਼ਨਸ ਦੇ ਵਿੱਚ ਫੈਲਿਆ, ਈਵਨ ਜਿਹੜੇ ਅਮਰੀਕਾ ਦੇ ਬੋਰਨ ਜਿਹੜੇ ਲੈਟਿਨੋ ਸੀਗੇ, ਜਿਹੜੇ ਉਹ ਲਤੀਨੀ, ਜਿਹੜੇ ਉੱਥੋਂ ਦੇ ਅਮਰੀਕਾ ਦੇ ਰਹਿਣ ਵਾਲੇ ਬੋਰਨ ਸੀਗੇ, ਉੱਥੋਂ ਦੇ ਪਿਛੋਕੜ ਉਹਨਾਂ ਦਾ ਲਤੀਨੀ ਆ, ਉਹ ਲੋਕ ਵੀ ਇਹਨਾਂ ਦੇ ਉਲਟ ਹੋ ਗਏ ਔਰ ਉਹ ਲੋਕ ਵੀ ਡਰੇ ਆ ਆਈਸ ਦੀਆਂ ਰੇਡਾਂ ਤੋਂ, ਕਿਉਂਕਿ ਕਈ ਇੰਸੀਡੈਂਟ ਸਾਹਮਣੇ ਆਏ ਆ ਜਿਹਦੇ ਵਿੱਚ ਇਹਨਾਂ ਨੇ ਨਾ ਸਿਟੀਜ਼ਨ ਨੂੰ ਬਖਸ਼ਿਆ ਜਾਂ ਵਰਕ ਪਰਮਿਟ ਵਾਲੇ ਜਾਂ ਜਿਹੜੇ ਦੂਜੇ ਸੀ, ਸਾਰਿਆਂ ਨੂੰ ਬਾਅਦ ਦੇ ਵਿੱਚ ਛੱਡਿਆ, ਪਰ ਇੱਕ ਵਾਰੀ ਗ੍ਰਿਫਤਾਰ ਕਰ ਲਿਆ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਹੋਇਆ ਔਰ ਪਬਲਿਕ ਪਲੇਸਿਸ ਦੇ ਉੱਤੇ, ਵਾਲਮਾਰਟ ਦੇ ਉੱਤੇ ਕੁਝ ਅਮਰੀਕਨ ਸਿਟੀਜ਼ਨਸ ਨੂੰ ਵੀ ਇਹਨਾਂ ਨੇ ਹੱਥ ਕੜੀਆਂ ਲਾਈਆਂ। ਉਹ ਜਿਹੜਾ ਡਰ ਸੀ, ਲੋਕਾਂ ਨੂੰ ਇਹ ਲੱਗਿਆ ਕਿ ਜੇ ਇੱਥੇ ਰਿਪਬਲਿਕਨ ਦੁਬਾਰਾ ਜਿਤਾ ਦਿੱਤੇ, ਸਖਤੀ ਵੱਧ ਜਾਣੀ। ਇਕਨੋਮੀ ਬਹੁਤ ਵੱਡਾ ਫੈਕਟਰ ਇੱਕ ਇਹਦੇ ਵਿੱਚ ਸੀਗਾ, ਕਿਉਂਕਿ ਜਿਹੜੇ ਲੈਟਿਨੋ ਵੋਟਰ ਨੇ, ਇਹ ਜਿਹੜਾ ਹੇਠਲਾ ਗਰੁੱਪ ਆ ਆਮਦਨ ਦਾ ਜਾਂ ਮਿਡਲ ਕਲਾਸ ਆ, ਉਹਨਾਂ ਸਾਰਿਆਂ ਦਾ ਇਹ ਸੀਗਾ ਵੀ ਰਾਸ਼ਟਰਪਤੀ ਟਰੰਪ ਨੇ ਇਹ ਵਾਅਦਾ ਕੀਤਾ ਸੀ ਆਪਾਂ ਕਾਸਟ ਆਫ ਲਿਵਿੰਗ ਘਟਾਵਾਂਗੇ, ਅਫੋਰਡੇਬਿਲਟੀ ਵਧਾਵਾਂਗੇ। ਉਹਨਾਂ ਨੇ ਯਕੀਨ ਕੀਤਾ, ਪਰ ਉਹਨਾਂ ਨੇ ਉਹਦੇ ਉੱਤੇ ਐਕਟ ਨਹੀਂ ਕੀਤਾ ਤੇ ਉਹ ਚੀਜ਼ ਡਿਲੀਵਰ ਨਹੀਂ ਹੋਈ। ਜਿਹੜੇ ਡੈਮੋਕਰੈਟਸ ਨੇ, ਇਹ ਖਾਸ ਤੌਰ ਦੇ ਉੱਤੇ ਹੁਣ ਕੈਂਡੀਡੇਟ ਜਿਵੇਂ ਸੀਗੇ ਇਹਨਾਂ ਦੇ ਮਿੱਕੀ ਸ਼ੈਰਲ ਸੀ ਨਿਊ ਜਰਸੀ ਦੇ ਵਿੱਚ ਜਾਂ ਦੂਜੇ ਸੀਗੇ, ਇਹਨਾਂ ਨੇ ਖਾਸ ਤੌਰ ਦੇ ਉੱਤੇ ਟਾਰਗੇਟ ਕੀਤਾ ਤੇ ਉੱਥੇ ਵਿਜ਼ਿਟ ਕੀਤਾ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਸੀ। ਜਿਹੜੇ ਲੈਟਿਨੋ ਏਰੀਆ ਸੀਗੇ ਉਹਨਾਂ ਦੇ ਵਿੱਚ ਜਾ ਕੇ ਜਿਹੜੇ ਕੁਝ ਸੱਭਿਆਚਾਰਕ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲਿਆ, ਬਿਲਕੁਲ ਈਵਨ ਕੈਂਪੇਨ ਵੀ ਸਪੈਨਿਸ਼ ਦੇ ਵਿੱਚ ਇਹਨਾਂ ਨੇ ਕੀਤੀ ਕਈ ਥਾਵਾਂ ਦੇ ਉੱਤੇ। ਉਹਨਾਂ ਦੇ ਕੋਲ ਜਾ ਜਾ ਕੇ, ਜਿਹੜੇ ਸਪੈਨਬਰਗਰ ਉੱਥੋਂ ਜਿੱਤੀ ਹੈ ਵਰਜੀਨੀਆ ਤੋਂ, ਉਹਨਾਂ ਦੇ ਵਿੱਚ ਜਾ ਜਾ ਕੇ, ਉਹਨਾਂ ਦੇ ਕਲਚਰਲ ਇਵੈਂਟਸ ਦੇ ਵਿੱਚ ਜਾ ਜਾ ਕੇ ਉਹਨਾਂ ਦੀ ਜ਼ੁਬਾਨ ਦੇ ਵਿੱਚ ਗੱਲ ਕੀਤੀ ਤੇ ਉਹਨਾਂ ਦਾ ਵਿਸ਼ਵਾਸ ਜਿੱਤਿਆ। ਉਹਨਾਂ ਨੂੰ ਲੱਗਣ ਲੱਗ ਪਿਆ ਵੀ ਇਹ ਸਾਡੇ ਵਿੱਚੋਂ ਹੀ ਆ, ਇਸ ਕਰਕੇ ਉਹਨਾਂ ਨੇ ਵੋਟਾਂ ਪਾ ਦਿੱਤੀਆਂ। ਜਿਹੜੀ ਗਰਾਸ ਰੂਟ ਕੈਂਪੇਨ ਸੀਗੀ, ਲੋਕਲ ਵਲੰਟੀਅਰਸ ਨੇ ਮਤਲਬ ਕੱਲਾ ਕੱਲਾ ਡੋਰ ਨੌਕ ਕੀਤਾ ਉੱਥੇ, ਕੱਲੇ ਕੱਲੇ ਪਰਿਵਾਰਾਂ ਨੂੰ ਮੈਸੇਜ ਕੀਤੇ, ਉਹਨਾਂ ਨੂੰ ਫੋਨ ਕਾਲ ਕੀਤੇ ਵੀ ਵੋਟਾਂ ਸਿਰਫ ਇਹਨਾਂ ਨੇ ਆਪਣੀਆਂ ਹੱਕ 'ਚ ਹੀ ਨਹੀਂ ਕੀਤੀਆਂ, ਸਗੋਂ ਉਹਨਾਂ ਵੋਟਰਾਂ ਨੂੰ ਬਾਹਰ ਵੀ ਕੱਢਿਆ, ਉਹਨਾਂ ਤੋਂ ਵੋਟਾਂ ਪਵਾਈਆਂ ਵੀ। ਹੁਣ ਇੱਥੇ ਜਿਹੜੇ ਰਿਪਬਲਿਕਨ ਨੇ ਇਸ ਵੇਲੇ ਉਹ ਚਿੰਤਤ ਨੇ ਕਿ ਜੇ ਇਹ ਗੱਲ ਇਧਰਲੇ ਪਾਸੇ ਨੂੰ ਤੁਰਦੀ ਰਹੀ ਤਾਂ ਅਗਲੇ ਸਾਲ ਜਿਹੜੀ ਮਿਡ ਟਰਮ ਇਲੈਕਸ਼ਨ ਆ ਉਹਦੇ ਵਿੱਚ ਨੁਕਸਾਨ ਵੱਡਾ ਹੋ ਸਕਦਾ। ਜਿਹੜਾ ਮੈਸੇਜ ਹੁਣ ਕਲੀਅਰ ਆ ਕਿ ਇਹਨਾਂ ਨੇ ਇਸ ਵੇਲੇ ਟਰੰਪ ਦੀਆਂ ਇਮੀਗ੍ਰੇਟਸ ਪਾਲਿਸੀ ਤੋਂ ਡਰ ਕੇ ਇਮੀਗ੍ਰੇਸ਼ਨ ਪਾਲਿਸੀ ਤੋਂ ਦੂਜੇ ਪਾਸੇ ਵੋਟਾਂ ਪਾਈਆਂ ਆ ਤੇ ਜੇ ਰਿਪਬਲਿਕਨ ਇਧਰਲੇ ਪਾਸੇ ਐਕਟ ਕਰਨਗੇ ਤੇ ਵੋਟਾਂ ਬਚਾ ਲੈਣਗੇ, ਨਹੀਂ ਤਾਂ ਨੁਕਸਾਨ ਵੱਡਾ ਹੋ ਸਕਦਾ। ਅਗਲਾ ਮਾਮਲਾ, ਸੁਪਰੀਮ ਕੋਰਟ ਨੇ ਟਰੰਪ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਰੂਲ ਸੀਗਾ ਜਿਹਦੇ ਉੱਤੇ ਐਮ, ਐਫ ਜਾਂ ਐਕਸ ਪਾਸਪੋਰਟ ਤੇ ਲਿਖਿਆ ਜਾਂਦਾ, ਉਹਦੇ ਹੱਕ ਦੇ ਵਿੱਚ ਫੈਸਲਾ ਦਿੱਤਾ। ਰਾਸ਼ਟਰਪਤੀ ਟਰੰਪ ਜਦੋਂ ਰਾਸ਼ਟਰਪਤੀ ਬਣੇ ਆ, ਇਹਨਾਂ ਨੇ ਪਹਿਲੇ ਦਿਨ ਦੋ ਤਿੰਨ ਵੱਡੀਆਂ ਗੱਲਾਂ ਕੀਤੀਆਂ ਸੀ ਅਮਰੀਕਾ ਦੇ ਵਿੱਚ। ਉਹਨਾਂ ਦੇ ਤਿੰਨ ਵੱਡੀਆਂ ਗੱਲਾਂ ਦੇ ਵਿੱਚੋਂ ਇੱਕ ਗੱਲ ਇਹ ਸੀ ਕਿ ਅਮਰੀਕਾ ਸਿਰਫ ਦੋ ਸੈਕਸਸ ਨੂੰ ਰੈਕੋਗਨਾਈਜ਼ ਕਰਦਾ, ਇੱਕ ਮੇਲ ਆ ਤੇ ਇੱਕ ਫੀਮੇਲ ਆ, ਗੱਲ ਖਤਮ। ਤੇ ਉਸ ਗੱਲ ਦੇ ਉੱਤੇ ਜਿਹੜੇ LGBTQ ਵਾਲਾ ਇੱਕ ਪੂਰੇ ਦਾ ਪੂਰਾ ਵਰਗ ਆ, ਉਹਨਾਂ ਨੇ ਇਹਦੀ ਆਲੋਚਨਾ ਵੀ ਕੀਤੀ ਸੀਗੀ ਤੇ ਇਹਨਾਂ ਨੇ ਕਿਹਾ ਸੀ ਵੀ ਨਹੀਂ, ਅਸੀਂ ਬੇਸਿਕਲੀ ਦੋ ਮੇਲ ਫੀਮੇਲ ਨੂੰ ਹੀ ਮੰਨਦੇ ਹਾਂ, ਜਿਹੜਾ ਟਰਾਂਸਜੈਂਡਰ ਜਾਂ ਜਿਹੜਾ ਉਹ ਕਿੰਨਾ ਕੁਝ ਹੋਰ ਕੁਛ ਆ, ਉਹ ਜਿੰਨੇ ਮਸਲੇ ਸੀਗੇ ਉਹ ਸਾਰੇ ਇਹਨਾਂ ਨੇ ਪਾਸੇ ਛੱਡ ਦਿੱਤੇ। ਸੁਪਰੀਮ ਕੋਰਟ ਨੇ ਹੁਣ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਇਹ ਅਲਾਉ ਕਰ ਦਿੱਤਾ ਆ ਕਿ ਤੁਸੀਂ ਜਿਹੜਾ ਉਹ ਪਾਸਪੋਰਟ ਦੇ ਉੱਤੇ ਐਕਸ ਲਿਖਣ ਵਾਲਾ ਰੂਲ ਆ ਉਹਨੂੰ ਖਤਮ ਕਰ ਸਕਦੇ ਆ। ਪੁਰਾਣਾ ਰੂਲ ਕੀ ਸੀ? ਪੁਰਾਣਾ ਰੂਲ ਦਾ ਮਤਲਬ ਜਿਹੜਾ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਅੰਡਰ ਲੋਕ ਕੀ ਕਰਦੇ ਸੀ, ਉਹ ਜਾਂ ਤਾਂ ਪਾਸਪੋਰਟ ਦੇ ਉੱਤੇ ਆਪਣਾ ਸੈਕਸ ਲਿਖਣ ਵੇਲੇ ਵੀ ਬੰਦਾ ਆ ਜਾਂ ਔਰਤ ਆ ਜਾਂ ਮਰਦ ਆ ਜਾਂ ਔਰਤ ਆ, ਪੁਰਸ਼ ਆ, ਉਹਦੇ ਲਈ ਜਾਂ ਤਾਂ ਐਮ ਲਿਖਦੇ ਸੀ, ਐਮ ਦਾ ਮਤਲਬ ਮੇਲ, ਜਾਂ ਐਫ ਲਿਖਦੇ ਸੀ, ਐਫ ਦਾ ਮਤਲਬ ਫੀਮੇਲ, ਤੇ ਜਾਂ ਫਿਰ ਉਹ ਐਕਸ ਲਿਖ ਦਿੰਦੇ ਸੀ, ਐਕਸ ਦਾ ਮਤਲਬ ਨਾਨ ਬਾਈਨਰੀ।
ਆਪਣੇ ਪਾਸਪੋਰਟ ਦੇ ਉੱਤੇ। ਉਹਦਾ ਮਤਲਬ ਇਹ ਹੁੰਦਾ ਸੀ ਕਿ ਬੰਦਾ ਆਪਣੇ ਆਪ ਨੂੰ ਕਿੱਦਾਂ ਆਇਡੈਂਟੀਫਾਈ ਕਰਦਾ, ਵੀ ਕੋਈ ਵਿਅਕਤੀ ਚਾਹੁੰਦਾ ਕੀ ਆ, ਵੀ ਮੈਨੂੰ ਕੀ ਜਾਣਿਆ ਜਾਵੇ, ਮੈਂ ਔਰਤ ਆ, ਮਰਦ ਆ, ਜਾਂ ਮੈਂ ਜਿਹੜਾ ਕਿਸੇ ਕੈਟਾਗਰੀ ਦੇ ਵਿੱਚ ਵੀ ਨਹੀਂ ਆਉਂਦਾ। ਜਿਹੜਾ ਨਵਾਂ ਟਰੰਪ ਦਾ ਰੂਲ ਸੀ, ਉਹ ਕਹਿੰਦੇ ਤੁਸੀਂ ਕੀ ਆਇਡੈਂਟੀਫਾਈ ਕਰਦੇ ਆ ਆਪਣੇ ਆਪ ਨੂੰ, ਸਾਡਾ ਇਹ ਮਸਲਾ ਨਹੀਂ। ਪਾਸਪੋਰਟ ਦੇ ਉੱਤੇ ਉਹ ਲਿਖੋ ਜੋ ਤੁਹਾਡੇ ਬਰਥ ਸਰਟੀਫਿਕੇਟ ਤੇ ਲਿਖਿਆ ਆ। ਜੇ ਤੇ ਉਦੋਂ ਡਾਕਟਰ ਨੇ ਕਿਹਾ ਵੀ ਇਹ ਮੁੰਡਾ ਤੇ ਐਮ ਲਿਖੋ, ਜੇ ਉਹ ਕਹਿੰਦਾ ਸੀ ਇਹ ਕੁੜੀ ਆ ਤੇ ਇੱਥੇ ਐਫ ਲਿਖੋ, ਗੱਲ ਖਤਮ। ਅਸੀਂ ਬਰਥ ਸਰਟੀਫਿਕੇਟ ਤੇ ਐਕਸ ਨਹੀਂ ਆ, ਵੀ ਉੱਥੇ ਤਾਂ ਕੋਈ ਆਪਸ਼ਨ ਹੀ ਨਹੀਂ ਹੈ ਇਹਨਾਂ ਦੇ ਜਿਹੜੀ ਇੱਥੇ ਕਹੀ ਜਾ ਰਹੀ ਆ ਵੀ ਉਹ ਨਹੀਂ ਹੁੰਦੀ, ਵੀ ਤੁਸੀਂ ਬਾਅਦ ਦੇ ਵਿੱਚ ਆਪਣੇ ਆਪ ਨੂੰ ਬਦਲ ਕੇ ਆਇਡੈਂਟੀਫਾਈ ਨਹੀਂ ਕਰ ਸਕਦੇ ਵੀ ਮੈਂ ਹੁਣ ਆਹ ਨਹੀਂ, ਮੈਂ ਹੁਣ ਆਹ ਆ। ਸੋ ਇਹ ਜਿਹੜਾ ਆਰਡਰ ਉਹਨਾਂ ਨੇ ਸਾਈਨ ਕਰ ਦਿੱਤਾ ਸੀ ਤੇ ਇਹ ਕਿਹਾ ਗਿਆ ਸੀ ਕਿ ਜਿਹੜਾ ਇਹ ਆਰਡਰ ਸਾਈਨ ਕੀਤਾ ਗਿਆ, ਇਹਦਾ ਕੋਈ ਕਾਨੂੰਨਨ ਆਧਾਰ ਨਹੀਂ ਆ, ਤੇ ਆਰਗੂ ਇਹ ਕੀਤਾ ਸੀ ਕਿ ਇਹ ਜਿਹੜਾ ਗਲਤ ਆ। ਹੁਣ ਕੋਰਟ ਨੇ ਰੀਜ਼ਨਿੰਗ ਜਿਹੜੀ ਸੀ ਕਿ ਸੁਪਰੀਮ ਕੋਰਟ ਦੀ ਮੈਜੋਰਿਟੀ ਨੇ ਇਹ ਕਿਹਾ ਕਿ ਜਿਹੜਾ ਸੈਕਸ ਐਟ ਬਰਥ ਆ, ਇਹ ਤਾਂ ਮਤਲਬ ਇੱਕ ਬੜੀ ਫੈਕਟ ਆ ਵੀ ਇਹਦੇ ਨਾਲ ਕਿਸੇ ਨਾਲ ਡਿਸਕ੍ਰਿਮੀਨੇਸ਼ਨ ਨਹੀਂ ਹੁੰਦਾ। ਜਿਹੜੇ ਦੂਜੀ ਧਿਰ ਰੌਲਾ ਇਹ ਪਾਉਂਦੀ ਸੀ ਕਿ ਜਿਹੜੇ LGBTQ ਵਾਲੇ ਜਾਂ ਦੂਜੇ ਲੋਕ ਆ, ਉਹ ਕਹਿੰਦੇ ਵੀ ਸਾਡੇ ਨਾਲ ਧੱਕਾ ਹੁੰਦਾ, ਅਸੀਂ ਨਹੀਂ ਲਿਖਣਾ ਚਾਹੁੰਦੇ। ਸੁਪਰੀਮ ਕੋਰਟ ਨੇ ਹੁਣ ਇਹ ਫੈਸਲਾ ਦਿੱਤਾ ਕਿ ਇਹ ਤਾਂ ਉਦਾਂ ਦੀ ਚੀਜ਼ ਆ ਜਿੱਦਾਂ ਪਲੇਸ ਆਫ ਬਰਥ ਲਿਖਣਾ ਹੋਵੇ ਤੁਸੀਂ ਪਾਸਪੋਰਟ ਦੇ ਉੱਤੇ ਕਿ ਇਹਦਾ ਜਨਮ ਫਲਾਣੀ ਥਾਂ ਦੇ ਉੱਤੇ ਹੋਇਆ, ਇਸੇ ਤਰੀਕੇ ਦੇ ਨਾਲ ਹੀ ਤੁਸੀਂ ਉੱਥੇ ਲਿਖ ਦੇਣਾ ਕਿ ਜਿਹੜਾ ਇਹਦਾ ਮਤਲਬ ਸੈਕਸ ਐਟ ਬਰਥ ਕੀ ਸੀ ਉਹੀ ਲਿਖਣਾ, ਸਿਰਫ ਉਦਾਂ ਦੀ ਗੱਲ ਹੀ ਆ। ਤੁਸੀਂ ਜੋ ਮਰਜ਼ੀ ਆਇਡੈਂਟੀਫਾਈ ਕਰੋ ਆਪਣੇ ਆਪ ਨੂੰ, ਜੋ ਮਰਜ਼ੀ ਕਹੀ ਜਾਓ, ਇਹ ਤਾਂ ਸਿਰਫ ਉਹ ਫੈਕਟ ਆ ਜਿਹੜਾ ਤੁਹਾਡੇ ਬਰਥ ਸਰਟੀਫਿਕੇਟ ਦੇ ਉੱਤੇ ਲਿਖਿਆ ਸੀ। ਸੋ ਇਹ ਇਹਨਾਂ ਦੇ ਹੱਕ ਦੇ ਵਿੱਚ ਹੁਣ ਜਿਹੜਾ ਫੈਸਲਾ ਹੋਇਆ। ਲੋਕ ਜਿਹੜੇ ਕਹਿੰਦੇ ਆ ਪਾਲਿਸੀ, ਕੁਝ ਕਹਿੰਦੇ ਕਿ ਇਹ ਜਿਹੜੇ ਟਰਾਂਸਜੈਂਡਰ ਲੋਕ ਨੇ, ਉਹ ਕਹਿੰਦੇ ਸਾਡਾ ਇਹਦੇ ਨਾਲ ਮਤਲਬ ਨੁਕਸਾਨ ਹੋਊਗਾ, ਅਸੀਂ ਹਰਟ ਹੋਏ ਆ ਇਹਦੇ ਨਾਲ। ਤੇ ਦੂਜਾ ਲੋਕਾਂ ਦੇ ਉੱਤੇ ਹੁਣ ਇਹਦਾ ਕਿੰਨਾ ਕੁ ਅਸਰ ਪੈਂਦਾ, ਉਹ ਕਹਿੰਦੇ ਸਾਡੀ ਸੇਫਟੀ ਰਿਸਕ ਤੇ ਹੋ ਸਕਦੀ ਹੈ, ਜਾਂ ਜਿਹੜੀ ਟਰੈਵਲਿੰਗ ਦੌਰਾਨ ਜਾਂ ਜਦੋਂ ਵੀ ਅਸੀਂ ਆਈਡੀ ਸ਼ੋਅ ਕਰਦੇ ਹਾਂ। ਸੋ ਇਹ ਕੇਸ ਹਜੇ ਖਤਮ ਨਹੀਂ ਹੋਇਆ, ਇਹ ਹੁਣ ਦੁਬਾਰਾ ਲੋਅਰ ਕੋਰਟ ਦੇ ਵਿੱਚ ਜਾਊਗਾ ਪੂਰੇ ਟਰਾਇਲ ਦੇ ਲਈ, ਪਰ ਜਿਹੜਾ ਟਰੰਪ ਦਾ ਉਹ ਰੂਲ ਆ ਉਹ ਓਨਾ ਚਿਰ ਇਨ ਪਲੇਸ ਰਹੂਗਾ। ਇਹਦਾ ਵੱਡਾ ਪੱਖ ਜੇਕਰ ਦੇਖਿਆ ਜਾਵੇ ਤਾਂ ਬਹੁਤ ਸਾਰੀਆਂ ਸੁਪਰੀਮ ਕੋਰਟ ਦੀਆਂ ਰੂਲਿੰਗ ਜਿਹੜੀਆਂ ਉਹਨਾਂ ਨੇ ਰੋਲ ਬੈਕ ਕੀਤਾ LGBTQ+ rights ਦੇ ਉੱਤੇ, ਜਿਹਦੇ ਵਿੱਚ ਇਹ ਬੈਨ ਮਾਈਨਰਸ ਦੇ ਉੱਤੇ ਜਾਂ ਜਿਹੜੇ ਰਿਲੀਜੀਅਸ ਪੇਰੈਂਟਸ ਨੇ ਉਹਨਾਂ ਨੂੰ ਆਪਟ ਕਰਨਾ LGBTQ related ਜਿਹੜੇ ਸਕੂਲ ਲੈਸਨਸ ਨੇ। ਸੋ ਪਹਿਲੇ ਜਿਹੜੇ ਕੇਸ ਨੇ ਉਹ ਤੇ ਇਹਨਾਂ ਦੇ ਵਿੱਚ ਹੀ ਕੋਰਟ ਜਿਹੜੀ ਆ ਜਲਦੀ ਜਿਹੜੇ ਟਰਾਂਸਜੈਂਡਰ ਐਥਲੀਟਸ ਨੇ ਗਰਲਸ ਦੇ ਵਿੱਚ ਉਸ ਮਾਮਲੇ ਦੇ ਉੱਤੇ ਸਪੋਰਟਸ ਦੇ ਵਿੱਚ ਤੇ ਕੋਲੋਰਾਡੋ ਦਾ ਲਾ ਜਿਹੜਾ ਕਨਵਰਸ਼ਨ ਥੈਰੇਪੀ ਨੂੰ ਬੈਨ ਕਰਦਾ ਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੇਸ ਵੀ ਸਾਹਮਣੇ ਆਉਣਗੇ। ਅਗਲੀ ਗੱਲਬਾਤ, ਟੈਸਲਾ ਦੇ ਐਲਨ ਮਸਕ ਦੀ ਇੱਕ ਜਿਹੜੀ ਖਬਰ ਬਹੁਤ ਵੱਡੀ ਹੈ, ਖਬਰ ਇਹ ਆ ਕਿ ਟੈਸਲਾ ਦੇ ਸ਼ੇਅਰ ਹੋਲਡਰਸ ਨੇ ਇੱਕ ਚੀਜ਼ ਦੀ ਆਗਿਆ ਦੇ ਦਿੱਤੀ ਆ, ਉਹਨੂੰ ਅਪਰੂਵ ਕਰ ਦਿੱਤਾ। ਉਹ ਇਹ ਆ ਕਿ ਐਲਨ ਮਸਕ ਦੇ 1 ਟ੍ਰਿਲੀਅਨ ਡਾਲਰ ਦਾ ਪੈਕੇਜ ਉਹਨੂੰ ਦਿੱਤਾ ਜਾਊਗਾ, ਜਿਹੜਾ ਕਿ ਬਿਜ਼ਨਸ ਹਿਸਟਰੀ ਦੇ ਵਿੱਚ ਹੁਣ ਦਾ ਸਭ ਤੋਂ ਵੱਡਾ ਆ, 1 ਟ੍ਰਿਲੀਅਨ ਡਾਲਰ ਦਾ ਪੈਕੇਜ। ਹੁਣ ਇਹ ਦੱਸਿਆ ਗਿਆ ਵੀ ਸੈਲਰੀ ਨਹੀਂ, ਇਹ ਰਿਵਾਰਡਸ ਨੇ। ਮਸਕ ਨੂੰ, ਐਲਨ ਮਸਕ ਨੂੰ ਇਹ ਨਾਰਮਲ ਸੈਲਰੀ ਨਹੀਂ ਮਿਲੂਗੀ, ਬਜਾਏ ਇਹਦੇ ਉਹ ਟੈਸਲਾ ਦੇ ਸਟਾਕ ਬਹੁਤ ਸਾਰੇ ਉਹਦੇ ਕੋਲ ਚਲੇ ਜਾਣਗੇ ਜਾਂ ਉਹ ਅਰਨ ਕਰ ਲਊਗਾ, ਜੇ ਉਹ ਜਿਹੜਾ ਉਹਦਾ ਗੋਲ ਹੈਗਾ ਆ ਉਹਦੇ ਉੱਤੇ ਉਹ ਪਹੁੰਚਦਾ ਆ। ਮਤਲਬ 10 ਸਾਲ ਦਾ ਟਾਰਗੇਟ ਜਿਹੜਾ ਅਚੀਵ ਹੋਣਾ ਚਾਹੀਦਾ, ਮਤਲਬ ਇਹ ਆ ਕਿ 20 ਮਿਲੀਅਨ ਕਾਰ ਡਿਲੀਵਰ ਹੋਣ, 1 ਮਿਲੀਅਨ ਰੋਬੋਟ ਬਣਾਉਣ, 1 ਮਿਲੀਅਨ ਰੋਬੋ ਟੈਕਸੀ ਲਾਂਚ ਕਰਨ ਤੇ ਜਿਹੜੇ 10 ਮਿਲੀਅਨ ਸੈਲਫ ਡਰਾਈਵਿੰਗ ਸਬਸਕ੍ਰਿਪਸ਼ਨ ਹੋਣ ਤੇ 400 ਬਿਲੀਅਨ ਡਾਲਰ ਦਾ ਜਿਹੜਾ ਪ੍ਰੋਫਿਟ ਹੋਵੇ ਤੇ ਟੈਸਲਾ ਦੀ ਵੈਲਿਊ 8.5 ਟ੍ਰਿਲੀਅਨ ਤੋਂ ਵੱਧ ਕੇ 8.5 ਟ੍ਰਿਲੀਅਨ ਹੋ ਜਵੇ। ਇਸ ਵੇਲੇ ਇਹ 1.4 ਟ੍ਰਿਲੀਅਨ ਆ। ਜੇ ਇਹ ਸਾਰਾ ਕੁਝ ਹੋ ਗਿਆ, ਜਿਹਦੀ ਕਿ ਆਸ ਲੱਗਦੀ ਆ, ਤੇ ਇਹਦਾ ਮਤਲਬ ਇਹ ਆ ਕਿ ਉਹਨੂੰ 400 ਮਿਲੀਅਨ ਟੈਸਲਾ ਦੇ ਸ਼ੇਅਰ ਮਿਲ ਜਾਣਗੇ। 400 ਮਿਲੀਅਨ ਟੈਸਲਾ ਦੇ ਸ਼ੇਅਰਾਂ ਦਾ ਸਿੱਧਾ ਮਤਲਬ ਆ 1 ਟ੍ਰਿਲੀਅਨ ਡਾਲਰ ਟੋਟਲ। ਜਾਣੀ ਬਿਲੀਅਨਰ ਤੁਸੀਂ ਸੁਣੇ ਹੋਣਗੇ, ਟ੍ਰਿਲੀਅਨਰ ਕੋਈ ਨਹੀਂ ਅਜੇ ਤੱਕ ਦੁਨੀਆ ਦੇ ਵਿੱਚ, ਤੇ ਇਹ ਐਲਨ ਮਸਕ ਪਹਿਲਾ ਬੰਦਾ ਬਣੂਗਾ ਇੰਨੀ ਤਨਖਾਹ ਦੇ ਨਾਲ। ਕਿਉਂ ਬੋਰਡ ਇਸ ਗੱਲ ਦੇ ਨਾਲ ਸਹਿਮਤ ਕਿਉਂ ਹੋਇਆ? ਟੈਸਲਾ ਦਾ ਬੋਰਡ ਇਹ ਕਹਿ ਰਿਹਾ ਆ ਕਿ ਐਲਨ ਮਸਕ ਵੀ ਜਿਹੜਾ ਇਹ ਛੱਡ ਸਕਦਾ ਆ ਜੇ ਉਹਨੂੰ ਇਹ ਡੀਲ ਨਾ ਹੋਈ ਇਹ ਗਰੋ ਕਰਨ ਦੇ ਲਈ। ਜਿਹੜੇ ਕੁਝ ਇਨਵੈਸਟਰ ਨੇ, ਉਹਨਾਂ ਨੇ ਇਸ ਡੀਲ ਨੂੰ ਕਿਹਾ ਵੀ ਬਹੁਤ ਜ਼ਿਆਦਾ ਆ, ਪਰ ਦੂਜੇ ਕਹਿੰਦੇ ਆ ਕਿ ਐਲਨ ਮਸਕ ਟੈਸਲਾ ਦਾ ਸਭ ਤੋਂ ਵੱਡਾ ਐਸੈਟ ਆ, ਇਹ ਨਹੀਂ ਜਾਣਾ ਚਾਹੀਦਾ, ਤੇ ਜੇ ਉਹ ਸਭ ਤੋਂ ਵੱਡਾ ਐਸੈਟ ਹੈਗਾ ਆ ਤੇ ਉਹਨੂੰ ਇੱਥੇ ਰਹਿਣਾ ਚਾਹੀਦਾ ਤੇ ਇਹ ਚੀਜ਼ ਉਹ ਡਿਜ਼ਰਵ ਕਰਦਾ ਆ। ਜਿਹੜਾ ਐਲਨ ਮਸਕ ਦਾ ਵਿਜ਼ਨ ਆ, ਉਹ ਬਹੁਤ ਹਾਂ ਪੱਖੀ ਹੈ ਇਸ ਗੱਲ ਦੇ ਲਈ। ਟੈਸਲਾ, ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀਆਂ ਹੈਗੀਆਂ ਇਹ ਕੰਪਨੀਆਂ ਭਵਿੱਖ ਦੇ ਵਿੱਚ ਸਾਹਮਣੇ ਆਉਣਗੀਆਂ। ਚੈਲੰਜਸ ਵੀ ਨੇ। ਟੈਸਲਾ ਦੀ ਸੇਲ ਬਹੁਤ ਘਟੀ ਆ ਪਿਛਲੇ ਸਮੇਂ ਦੇ ਵਿੱਚ। ਸਰਕਾਰ ਜਿਹੜੀ ਆ ਉਹ ਇਨਵੈਸਟੀਗੇਸ਼ਨ ਕਰ ਰਹੀ ਹੈ ਇਹਦੀ ਸੈਲਫ ਡਰਾਈਵਿੰਗ ਕ੍ਰੈਸ਼ਸ ਦੀ। ਐਕਸੀਡੈਂਟ ਹੋਇਆ, ਕਾਰ ਸੈਲਫ ਡਰਾਈਵਿੰਗ ਮੋਡ ਦੇ ਉੱਤੇ ਸੀ, ਉਹਦੀ ਇਨਵੈਸਟੀਗੇਸ਼ਨ ਹੋ ਰਹੀ ਆ। ਕੰਪੀਟੀਸ਼ਨ ਬਹੁਤ ਜ਼ਿਆਦਾ ਆ। ਜਿਹੜੀਆਂ ਦੂਜੀਆਂ ਰੋਬੋ ਟੈਕਸੀਜ਼ ਜਾਂ ਈਵੀ ਕੰਪਨੀਆਂ ਨੇ, ਉਹ ਸਿੱਧਾ ਸਿੱਧਾ ਚੈਲੰਜ ਦੇ ਰਹੀਆਂ ਇਹਨਾਂ ਨੂੰ। ਪਬਲਿਕ ਇਮੇਜ ਦੀ ਪ੍ਰੋਬਲਮ ਬਹੁਤ ਵੱਡੀ ਬਣੀ ਹੈ। ਕੁਝ ਜਿਹੜੇ ਇਨਵੈਸਟਰ ਨੇ, ਜਿਹੜਾ ਐਲਨ ਮਸਕ ਦੀ ਸਾਂਝ ਰਹੀ ਹੈ ਸ਼ੁਰੂ ਦੇ ਵਿੱਚ ਡੋਨਲਡ ਟਰੰਪ ਦੇ ਨਾਲ, ਉਹਦਾ ਬੈਕਲੈਸ਼ ਵੀ ਹੋ ਰਿਹਾ ਆ। ਸੋ ਪਿਛਲੇ ਸਮੇਂ ਦੇ ਵਿੱਚ ਸਟਾਕ ਪ੍ਰਾਈਸ ਦਾ ਥੱਲੇ ਜਾਣਾ, ਚੈਲੰਜਸ ਨੇ, ਪਰ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਇਤਿਹਾਸ ਅਮਰੀਕਾ ਦੇ ਵਿੱਚ ਸਿਰਜਿਆ ਜਾ ਰਿਹਾ ਕਿ ਐਲਨ ਮਸਕ ਦੁਨੀਆ ਦਾ ਸਭ ਤੋਂ ਅਮੀਰ ਤਾਂ ਹੈ ਹੀ, ਪਰ ਇਹੋ ਜਿਹਾ ਅਮੀਰ ਜਿਹੜਾ ਪਹਿਲਾਂ ਕੋਈ ਹੋਰ ਨਹੀਂ ਹੋਇਆ ਹੋਊਗਾ। ਅਗਲੀ ਗੱਲਬਾਤ, ਯੂਐਸ ਮਿਲਟਰੀ ਨੇ ਜਿਹੜੀਆਂ ਕਿਸ਼ਤੀਆਂ ਨੇ ਉਹਨਾਂ ਦੇ ਉੱਤੇ ਅਟੈਕ ਕੀਤਾ ਕੈਰੇਬੀਅਨਸ ਦੇ ਵਿੱਚ ਕੱਲ ਵੀਰਵਾਰ ਨੂੰ, ਅੱਜ ਸ਼ੁੱਕਰਵਾਰ ਨੂੰ ਖਬਰ ਸਾਹਮਣੇ ਆਈ ਆ। ਤਿੰਨ ਲੋਕਾਂ ਦੀ ਇਹਦੇ ਵਿੱਚ ਮੌਤ ਹੋਈ ਆ ਤੇ ਇਹ ਰਾਸ਼ਟਰਪਤੀ ਟਰੰਪ ਦੇ ਹੁਕਮ ਦਿੱਤੇ ਗਏ ਸੀ। ਇਹ ਮਾਮਲਾ ਬਹੁਤ ਗੰਭੀਰ ਹੁੰਦਾ ਜਾ ਰਿਹਾ ਪਿਛਲੇ ਲੰਬੇ ਸਮੇਂ ਤੋਂ। ਦੱਸਿਆ ਇਹ ਜਾ ਰਿਹਾ ਕਿ ਇਹਨਾਂ ਦੇ ਉੱਤੇ ਕਿਉਂ ਹਮਲਾ ਕੀਤਾ ਗਿਆ ਸੀ, ਜਿਹੜੇ ਕਾਰਨ ਦੱਸੇ ਗਏ ਆ। ਪੈਂਟਾਗਨ ਨੇ ਇਹ ਕਿਹਾ ਆ ਕਿ ਇਹ ਬੋਟ ਇੱਕ ਟੈਰਰਿਸਟ ਲਿੰਕਡ ਗਰੁੱਪ ਚਲਾ ਰਿਹਾ ਸੀ ਤੇ ਇਹ ਕਰ ਕੀ ਰਹੇ ਸੀ, ਇਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਨਸ਼ਾ ਆ ਉਹ ਅੰਤਰਰਾਸ਼ਟਰੀ ਪਾਣੀਆਂ ਦੇ ਰਾਹੀਂ ਲਿਆਂਦਾ ਜਾ ਰਿਹਾ ਸੀ। ਡਿਫੈਂਸ ਸੈਕਟਰੀ ਪੀਟ ਹੈਗਸੈਥ ਨੇ ਇਹ ਦੱਸਿਆ ਕਿ ਕੋਈ ਵੀ ਅਮਰੀਕਨ ਜਿਹੜਾ ਫੌਜੀ ਆ ਉਹ ਇਸ ਸਟ੍ਰਾਈਕ ਦੇ ਦੌਰਾਨ ਉਹਦਾ ਨੁਕਸਾਨ ਨਹੀਂ ਹੋਇਆ। ਬਹੁਤ ਵੱਡੀ ਕੈਂਪੇਨ ਆ ਇੱਕ, ਸਤੰਬਰ ਤੋਂ ਲੈ ਕੇ ਹੁਣ ਤੱਕ ਅਮਰੀਕਾ ਨੇ ਬੋਟਸ ਦੇ ਵਿੱਚ ਜਿਹੜੇ ਲਗਭਗ 70 ਲੋਕਾਂ ਨੂੰ ਮਾਰ ਦਿੱਤਾ। ਇਹਨਾਂ ਨੇ 17 ਸਟ੍ਰਾਈਕਾਂ ਕੀਤੀਆਂ ਸਤੰਬਰ ਤੋਂ ਹੁਣ ਤੱਕ, ਜਿਹੜੀਆਂ 18 ਬੋਟਾਂ ਤਬਾਹ ਕੀਤੀਆਂ ਤੇ 18 ਦੇ ਵਿੱਚ 70 ਲੋਕਾਂ ਨੂੰ ਮਾਰ ਦਿੱਤਾ। ਇਹਦਾ ਵਾਰ ਔਨ ਡਰੱਗ ਕਾਰਟਲਸ ਜਿਹੜਾ ਇੱਕ ਇਹਨਾਂ ਦੀ ਰਾਸ਼ਟਰਪਤੀ ਟਰੰਪ ਦੀ ਕੈਂਪੇਨ ਆ, ਉਹਦੇ ਤਹਿਤ ਤਿੰਨ ਲੋਕ ਸਿਰਫ ਬਚੇ ਆ ਇਹਨਾਂ ਦੇ ਵਿੱਚੋਂ ਇਸ ਅਟੈਕਸ ਦੇ ਵਿੱਚੋਂ। ਦੋ ਜਿਹੜੇ ਸੀਗੇ ਉਹਨਾਂ ਨੂੰ ਡਿਟੇਨ ਕਰ ਲਿਆ ਤੇ ਬਾਅਦ ਦੇ ਵਿੱਚ ਭੇਜ ਦਿੱਤਾ ਗਿਆ। ਇੱਕ ਜਿਹੜਾ ਡਿਸਅਪੀਅਰ ਹੋ ਗਿਆ ਤੇ ਇੱਕ ਬਾਰੇ ਮੰਨਿਆ ਜਾ ਰਿਹਾ ਕਿ ਉਹਦੀ ਮੌਤ ਹੋ ਗਈ ਹੈ। ਜਿਹੜਾ ਹੁਣ ਕਾਨੂੰਨੀ ਪੱਖ ਹੈ ਇਸ ਚੀਜ਼ ਦਾ, ਟਰੰਪ ਪ੍ਰਸ਼ਾਸਨ ਨੇ ਇਹ ਕਿਹਾ ਆ ਕਿ ਸਾਡਾ ਆਰਮਡ ਕਨਫਲਿਕਟ ਆ, ਸਾਡੀ ਹਥਿਆਰਬੰਦ ਲੜਾਈ ਆ ਡਰੱਗ ਕਾਰਟਲ ਦੇ ਖਿਲਾਫ। ਮਤਲਬ ਇਹ ਆ ਕਿ ਅਸੀਂ ਜਿਹੜੀ ਜਿੱਦਾਂ ਲੜਾਈ ਲੱਗੀ ਹੁੰਦੀ, ਵਾਰ ਲੱਗੀ ਹੁੰਦੀ, ਉਸ ਕਿਸਮ ਦੀ ਸਿਚੁਏਸ਼ਨ ਦੇ ਵਿੱਚ ਆ ਇਸ ਵੇਲੇ। ਸਾਨੂੰ ਕਿਸੇ ਅਦਾਲਤ ਦੀ ਅਪਰੂਵਲ ਨਹੀਂ ਚਾਹੀਦੀ ਇਹਨਾਂ ਨੂੰ ਮਾਰਨ ਤੋਂ ਪਹਿਲਾਂ। ਕਈ ਲਾਅ ਮੇਕਰ ਜਾਂ ਜਿਹੜੇ ਹਿਊਮਨ ਰਾਈਟਸ ਗਰੁੱਪਸ ਨੇ ਉਹ ਇਹ ਕਹਿੰਦੇ ਆ ਕਿ ਪਾਲਿਸੀ ਗਲਤ ਆ, ਜਿਹੜੇ ਡਰੱਗ ਸਸਪੈਕਟਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ, ਉਹਦੇ ਤੋਂ ਬਾਅਦ ਪ੍ਰੂਫ ਹੋਣਾ ਚਾਹੀਦਾ, ਕਿਉਂਕਿ ਐਵੀਡੈਂਸ ਹੈ ਨਹੀਂ। ਪ੍ਰਸ਼ਾਸਨ ਇਹ ਤਾਂ ਕਹਿ ਰਿਹਾ, ਲੋਕਾਂ ਨੂੰ ਦੱਸ ਰਿਹਾ ਕਿ ਇਹਨਾਂ ਦੇ ਕੋਲੇ ਡਰੱਗ ਸੀ, ਅਸੀਂ ਤਾਂ ਮਾਰ ਦਿੱਤੇ, ਪਰ ਉਹ ਕੀ ਉਹਨਾਂ ਦੇ ਕੋਲੇ ਡਰੱਗ ਸੀਗੀ, ਉਹਦਾ ਪ੍ਰੂਫ ਅਜੇ ਤੱਕ, ਉਹਦਾ ਐਵੀਡੈਂਸ ਅਜੇ ਤੱਕ ਕੋਈ ਸਾਹਮਣੇ ਨਹੀਂ ਆਇਆ। ਵੈਨਜ਼ੂਏਲਾ ਦਾ ਐਂਗਲ ਜਿਹੜਾ ਅਮਰੀਕਾ ਜਿਹੜਾ ਇਸ ਚੀਜ਼ ਨੂੰ ਮਡੂਰੋ ਦੇ ਨਾਲ ਵੀ ਜੋੜਨ ਦੀ ਕੋਸ਼ਿਸ਼ ਕਰ ਰਿਹਾ ਆ ਡਰੱਗ ਟ੍ਰੇਡ ਦੇ ਉੱਤੇ, ਤੇ ਮਿਲਟਰੀ ਫੋਰਸਸ ਜਿਹੜੀ ਵੈਨਜ਼ੂਏਲਾ ਦੇ ਨੇੜੇ ਵੀ ਬਣਾਈਆਂ ਆ। ਹੁਣ ਅਫੀਸ਼ੀਅਲ ਜਿਹੜੇ ਦੱਸਦੇ ਉਹਨਾਂ ਨੇ ਕਾਂਗਰਸ ਨੂੰ ਦੱਸਿਆ ਕਿ ਜਿਹੜੇ ਸਟ੍ਰਾਈਕ ਆਰਡਰ ਆ ਉਹਦੇ ਵਿੱਚ ਕੀ ਕੀ ਕਵਰ ਕੀਤਾ ਜਾ ਸਕਦਾ, ਕਿ ਅਸੀਂ ਜਿਹੜੀਆਂ ਸੀ ਦੇ ਉੱਤੇ ਟਾਰਗੇਟ ਕਰਦੇ, ਸਮੁੰਦਰ ਦੇ ਵਿੱਚ ਟਾਰਗੇਟ ਕਰਦੇ ਆ, ਲੈਂਡ ਟਾਰਗੇਟ ਨਹੀਂ ਆ। ਸੋ ਇਹ ਜਿਹੜੇ ਆਪਰੇਸ਼ਨਸ ਨੇ ਜਿਹੜੇ ਬਿਲਕੁਲ ਵੱਖਰੇ ਨੇ। ਅਮਰੀਕਾ ਦੇ ਵਿੱਚ ਤੁਸੀਂ ਦੇਖੋ, ਇੱਕ ਦੋ ਮੌਤਾਂ ਕਿਤੇ ਹੋ ਜਾਣ ਜਾਂ ਚਾਰ ਪੰਜ ਕਿਤੇ ਮੌਤ ਹੋ ਜਾਵੇ ਰੋਜ਼, ਤਾਂ ਇਹ ਬਹੁਤ ਵੱਡੀ ਇੱਕ ਖਬਰ ਬਣਦੀ ਆ। 200-250 ਬੰਦਾ ਰੋਜ਼ ਅਮਰੀਕਾ ਦੇ ਵਿੱਚ ਡਰੱਗ ਓਵਰਡੋਜ਼ ਨਾਲ ਮਰ ਰਿਹਾ। ਡਰੱਗ ਕਿੱਥੋਂ ਆ ਰਹੀ ਆ? ਜਿਹੜੇ ਇਹ ਕਾਰਟਲ ਕਿਸ਼ਤੀਆਂ ਦੇ ਰਾਹੀਂ, ਜਾਂ ਤਾਂ ਕੈਨੇਡਾ ਦਾ ਬਾਰਡਰ ਲੱਗਦਾ ਜਾਂ ਮੈਕਸੀਕੋ ਦਾ ਹੈ ਤੇ ਜਾਂ ਸਮੁੰਦਰ ਆ ਅਮਰੀਕਾ ਦੇ ਨਾਲ। ਕੈਨੇਡਾ ਦੇ ਬਾਰਡਰ ਤੇ ਵੀ ਉਹਨਾਂ ਨੇ ਸਖਤੀ ਕੀਤੀ ਹੈ, ਮੈਕਸੀਕੋ ਵਾਲੇ ਤੇ ਵੀ ਕੀਤੀ ਹੈ, ਤੇ ਹੁਣ ਰਹਿ ਜਾਂਦਾ ਸਮੁੰਦਰ। ਸਮੁੰਦਰ ਦੇ ਵਿੱਚ ਉਹ ਕੈਰੇਬੀਅਨ ਆਈਲੈਂਡਸ ਵੱਲੋਂ ਜਿਹੜਾ ਕੁਝ ਵੀ ਆਉਂਦਾ ਆ, ਇਹ ਨਹੀਂ ਬਖਸ਼ ਰਹੇ। ਤੇ ਇਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਅੱਗੇ ਤੋਂ ਅਸੀਂ ਕੋਈ ਇੱਥੋਂ ਲੰਘਣ ਵੀ ਨਹੀਂ ਦੇਣਾ। ਜਿਹੜੇ ਮਨੁੱਖੀ ਅਧਿਕਾਰਾਂ ਵਾਲੇ, ਉਹ ਕਹਿੰਦੇ ਫੜ ਲਓ, ਫੜ ਕੇ ਇਹਨਾਂ ਤੋਂ ਨਸ਼ਾ ਬਰਾਮਦ ਕਰੋ, ਨਸ਼ਾ ਬਰਾਮਦ ਕਰਕੇ ਅਦਾਲਤ 'ਚ ਪੇਸ਼ ਕਰੋ, ਅਦਾਲਤ 'ਚ ਪੇਸ਼ ਕਰਨ ਤੋਂ ਬਾਅਦ ਕੇਸ ਚਲਾਓ, ਕੇਸ ਤੋਂ ਬਾਅਦ ਸਜ਼ਾ ਦਿਓ। ਟਰੰਪ ਐਡਮਿਨਿਸਟ੍ਰੇਸ਼ਨ ਕਹਿੰਦੇ ਵੀ ਇਹ ਕੰਮ ਉਦੋਂ ਹੁੰਦਾ ਜਦੋਂ ਕੋਈ ਸਧਾਰਨ ਅਪਰਾਧ ਹੋਵੇ। ਇਹ ਨਾਰਕੋ ਟੈਰਰਿਸਟ ਨੇ, ਅੱਤਵਾਦੀ ਨੇ, ਸਾਨੂੰ ਮਾਰਨ ਆ ਰਹੇ ਆ ਤੇ ਸਾਨੂੰ ਮਾਰ ਵੀ ਰਹੇ ਆ। 200-250 ਬੰਦਾ ਰੋਜ਼ ਅਮਰੀਕਾ ਦਾ ਮਰ ਰਿਹਾ, ਅਸੀਂ ਇਹਨਾਂ ਦੇ ਨਾਲ ਐਸੇ ਤਰੀਕੇ ਦੇ ਨਾਲ ਵਰਤਣਾ ਹੈ। ਅਗਲੀ ਗੱਲਬਾਤ, ਫੈਡਰਲ ਜੱਜ ਨੇ ਜੌਨ ਮੈਕਨਲ ਜੂਨੀਅਰ, ਉਹਨਾਂ ਨੇ ਹੁਕਮ ਦਿੱਤਾ ਹੈ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਕਿ ਤੁਸੀਂ ਜਿਹੜੀਆਂ ਸਨੈਪ ਆ, ਜਿਹੜੀਆਂ ਫੂਡ ਸਟੈਂਪਸ ਜਿਹਨੂੰ ਆਪਾਂ ਕਹਿੰਦੇ ਆ, ਕਿ ਉਹਨਾਂ ਨੂੰ ਫੁੱਲੀ ਫੰਡ ਕਰੋ ਨਵੰਬਰ ਦੇ ਲਈ। ਆਹ ਅੱਜ ਫਰਾਈਡੇ ਤੋਂ, ਜਦੋਂ ਸਰਕਾਰ ਨੇ ਪੇਮੈਂਟ ਜਿਹੜੀ ਆ ਉਹ ਸ਼ਟਡਾਊਨ ਦੇ ਦੌਰਾਨ ਬੰਦ ਕਰ ਦਿੱਤੀ ਸੀ। ਆਪਾਂ ਕਈ ਵਾਰੀ ਤੁਹਾਡੇ ਨਾਲ ਖਬਰ ਸਾਂਝੀ ਕੀਤੀ, ਗਰੀਬ ਲੋਕਾਂ ਨੂੰ ਫੂਡ ਸਟੈਂਪਾਂ ਮਿਲਦੀਆਂ ਆ, ਜਾਣੀ ਉਹ ਫੂਡ ਗਰੋਸਰੀ ਸਟੋਰ ਤੋਂ ਜਾਂ ਉਹ ਆਈਟਮਸ ਲੈ ਸਕਦੇ ਆ। ਉਹਦੇ ਪੈਸੇ ਹੈ ਨਹੀਂ ਹੁਣ। ਕਿਉਂ ਹੈ ਨਹੀਂ? ਕਿਉਂਕਿ ਸਰਕਾਰ ਸ਼ਟਡਾਊਨ ਆ ਅਮਰੀਕਾ ਦੇ ਵਿੱਚ। ਸ਼ਟਡਾਊਨ ਹੁੰਦਾ ਰਹਿੰਦਾ, ਇਹ ਕੋਈ ਨਵੀਂ ਗੱਲ ਨਹੀਂ ਅਮਰੀਕਾ 'ਚ। ਕਈ ਵਾਰੀ ਕੁਝ ਮਿੰਟਾਂ 'ਚ ਫੈਸਲਾ ਹੋ ਜਾਂਦਾ, ਕਈ ਵਾਰੀ ਘੰਟਿਆਂ 'ਚ ਹੋ ਜਾਂਦਾ, ਕਈ ਵਾਰੀ ਦਿਨਾਂ 'ਚ ਹੋ ਜਾਂਦਾ ਤੇ ਕਈ ਵਾਰੀ ਹਫ਼ਤਿਆਂ 'ਚ ਹੋ ਜਾਂਦਾ। ਇਹ ਤੋਂ ਗਾਂਹ ਗੱਲ ਨਹੀਂ ਗਈ ਕਦੇ। 3-4 ਹਫ਼ਤਿਆਂ ਦੇ ਵਿੱਚ, 34 ਦਿਨ ਸੀ ਪਿਛਲੀ ਵਾਰੀ ਜਿਹੜਾ ਸਭ ਤੋਂ ਲੰਬੀ ਇਹਨਾਂ ਦੀ ਸ਼ਟਡਾਊਨ ਹੋਇਆ। ਆਹ ਜਿਹੜੀ ਆਹ 1 ਅਕਤੂਬਰ ਤੋਂ ਹੋਈ ਆ ਸਟ੍ਰਾਈਕ, ਤੇ ਤੁਸੀਂ ਦੇਖ ਲਓ ਵੀ ਅੱਜ ਕਿੰਨੀ ਤਰੀਕ ਹੋ ਗਈ ਹੈ, ਹਜੇ ਤੱਕ ਮੁੱਕਣ ਦਾ ਨਾਂ ਨਹੀਂ ਲੈ ਰਹੀ। ਤੇ ਦੂਜਾ ਇਹਦੇ ਬਾਰੇ ਪਤਾ ਕੋਈ ਨਹੀਂ ਹੈ ਕਿ ਕਿੰਨਾ ਚਿਰ ਚੱਲਣੀ ਹੈ। ਉਹਨਾਂ ਲੋਕਾਂ ਦਾ ਹੁਣ ਕੀ ਕੀਤਾ ਜਾਵੇ? ਸੋ ਹੁਣ ਸਨੈਪ ਦੇ ਨਾਲ ਜਿਹੜੀ ਇਹ 42 ਮਿਲੀਅਨ ਅਮਰੀਕਨਸ, ਤੁਸੀਂ ਸੋਚ ਕੇ ਦੇਖੋ 42 ਮਿਲੀਅਨ ਕਿੱਡਾ ਵੱਡਾ ਨੰਬਰ ਆ, ਜਿਹਦੇ ਵਿੱਚ 16 ਮਿਲੀਅਨ ਬੱਚੇ ਨੇ, ਉਹ ਫੂਡ ਖਰੀਦ ਸਕਦੇ ਆ। ਬਿਨਾਂ ਇਹਦੇ ਤੋਂ ਜਿਹੜੇ ਪਰਿਵਾਰ ਨੇ ਉਹ ਭੁੱਖੇ ਆ ਤੇ ਜਾਂ ਉਹਨਾਂ ਨੂੰ ਬਹੁਤ ਔਖੇ ਸਮੇਂ ਦੇ ਵਿੱਚੋਂ ਲੰਘਣਾ ਪੈ ਰਿਹਾ। ਪ੍ਰੈਜ਼ੀਡੈਂਟ ਟਰੰਪ ਨੇ ਇਹ ਕਿਹਾ ਸੀ ਕਿ ਅਸੀਂ ਇਹਨੂੰ ਰੀਓਪਨ ਨਹੀਂ ਕਰਾਂਗੇ। ਡਾਇਰੈਕਟਲੀ ਉਹਨਾਂ ਨੇ ਕਿਹਾ ਸੀ ਕਿ ਜੱਜ ਦੇ ਆਰਡਰ ਨੂੰ ਡਿਫਾਈ ਕੀਤਾ, ਜਿਹਦੇ ਨਾਲ ਕਿ ਕਹਿ ਲਓ ਇੱਕ ਸਟਰੋਂਗ ਰਿਐਕਸ਼ਨ ਕੋਰਟ ਵੱਲੋਂ ਆਇਆ। ਜੱਜ ਦਾ ਰਿਸਪੌਂਸ ਕੀ ਹੈ? ਜੱਜ ਮਕਨਲ ਨੇ ਇਹ ਕਿਹਾ ਕਿ ਟਰੰਪ ਜੋ ਕੁਝ ਕਰ ਰਹੇ ਹੈ ਇਹ ਅਨਅਕਸੈਪਟੇਬਲ ਆ, ਤੇ ਇਹ ਵੀ ਕਿਹਾ ਕਿ ਸਰਕਾਰ ਨੂੰ ਪਾਰਸ਼ਲ ਪੇਮੈਂਟ ਪਲਾਨ ਜਿਹੜਾ ਆ ਉਹ ਹੋਣਾ ਚਾਹੀਦਾ ਆ ਇਸ ਮਾਮਲੇ ਦੇ ਵਿੱਚ, ਵੀ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਇਹ ਚਾਹੁੰਦਾ ਆ ਕਿ ਇਹ ਸਿਰਫ 65% ਜਿਹੜੇ ਬੈਨੀਫਿਟ ਨੇ ਉਹ ਪੇ ਕਰਨ, ਕਿ ਪੈਸਾ ਜਿਹੜਾ ਉਹ ਕਹਿੰਦੇ ਅਸੀਂ ਬਚਾਉਣਾ ਚਾਹੁੰਦੇ ਆ ਇਸ ਪ੍ਰੋਗਰਾਮ ਦੇ ਵਿੱਚ। ਸੋ ਕੋਰਟ ਦੀਆਂ ਜਿਹੜੀਆਂ ਫਾਈਨਲ ਨੇ, ਜਿਹੜੀਆਂ ਜੱਜਸ ਨੇ ਕਿਹਾ ਆ ਕਿ ਸਨੈਪ ਜਿਹੜੀ ਆ ਫੁੱਲ ਆ, ਪਰ ਜਿਹੜਾ ਇਹਨੂੰ ਤੁਸੀਂ ਕਿਸੇ ਵੀ ਪੋਲੀਟੀਕਲ ਪ੍ਰੈਸ਼ਰ ਜਾਂ ਇਸ ਤਰੀਕੇ ਦੇ ਨਾਲ ਨਹੀਂ ਵਰਤ ਸਕਦੇ, ਕਿਉਂਕਿ ਟਰੰਪ ਜਾਂ ਰਿਪਬਲਿਕਨਸ ਦੀ ਪਾਲਿਸੀ ਸਿੱਧੀ ਆ ਕਿ ਲੋਕਾਂ ਨੂੰ ਹੁਣ ਰੋਟੀ ਨਹੀਂ ਮਿਲੂਗੀ। 42 ਮਿਲੀਅਨ ਜਿਹੜੇ ਲੋਕ ਸਨੈਪ ਦੇ ਉੱਤੇ ਆ, ਫੂਡ ਸਟੈਂਪਾਂ ਦੇ ਉੱਤੇ ਆ, ਉਹ ਰੌਲਾ ਪਾਉਣਗੇ। ਜੇ ਰੌਲਾ ਪਾਉਣਗੇ, ਉਹਨਾਂ ਨੂੰ ਪੁੱਛੋਗੇ ਕਿ ਭਾਈ ਕਿਉਂ ਨਹੀਂ ਹੋ ਰਿਹਾ, ਤਾਂ ਅਸੀਂ ਸਾਫ਼ ਕਹਿ ਦਾਂਗੇ ਵੀ ਇਹ ਸ਼ਟਡਾਊਨ ਹੈ। ਸ਼ਟਡਾਊਨ ਕਿਉਂ ਆ ਜੀ? ਇਹ ਡੈਮੋਕ੍ਰੇਟਾਂ ਕਰਕੇ ਆ। ਹੁਣ ਉਹਨੂੰ ਇੱਕ ਕਹਿ ਲਓ ਕਿ ਰਾਜਨੀਤਿਕ ਲਾਹੇ ਦੇ ਲਈ ਨਹੀਂ ਵਰਤਿਆ ਜਾ ਸਕਦਾ। ਇਹ ਇੱਕ ਵੱਡਾ ਮੁੱਦਾ ਹੈ ਇਸ ਵੇਲੇ ਲੋਕਾਂ ਦੇ ਉੱਤੇ। ਕਈ ਮਿਲੀਅਨ ਪਰਿਵਾਰ ਨੇ ਜਿਹੜੇ ਇਸ ਵੇਲੇ ਪਹਿਲਾਂ ਹੀ ਫੂਡ ਬੈਨੀਫਿਟ ਮਿਸ ਕਰ ਰਹੇ ਆ ਤੇ ਉਹਨਾਂ ਨੂੰ ਆਪਣੇ ਖਾਣੇ ਵੀ ਮਿਸ ਕਰਨੇ ਪੈ ਰਹੇ ਆ। ਜਿਹੜੀ ਐਡਮਿਨਿਸਟ੍ਰੇਸ਼ਨ ਦਾ ਡਿਫੈਂਸ ਆ, ਜਸਟਿਸ ਡਿਪਾਰਟਮੈਂਟ ਦੇ ਵਕੀਲ ਇਹ ਕਹਿੰਦੇ ਆ ਕਿ ਜਿਹੜੀਆਂ ਸਟੇਟਸ ਨੇ, ਨਾ ਕਿ ਫੈਡਰਲ ਸਰਕਾਰ ਨੇ ਡਿਲੇ ਕੀਤਾ ਆ, ਪਰ ਜੱਜ ਨੇ ਇਸ ਚੀਜ਼ ਨੂੰ ਰਿਜੈਕਟ ਕੀਤਾ ਆਰਗੂਮੈਂਟ ਨੂੰ। ਉਹ ਕਹਿੰਦੇ ਜਿਹੜੀ USDA ਆ, ਇਹਦੀ ਮਿਸਮੈਨੇਜਮੈਂਟ ਕਰਕੇ ਇਹ ਸਾਰਾ ਕੁਝ ਹੋ ਰਿਹਾ ਤੇ ਇਹਦਾ ਕੋਈ ਨਾ ਕੋਈ ਹੱਲ ਜਲਦੀ ਨਿਕਲਣਾ ਚਾਹੀਦਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।